30 ਜੂਨ ਦਿਨ ਐਤਵਾਰ ਨੂੰ ਚੰਡੀਗੜ੍ਹ ਵਿਕਾਸ ਨਗਰ ਮੌਲੀ ਵਿੱਚ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਤਾਂ ਜੋ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਅਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਤੋੜਨ ਦੇ ਜੋ ਹੁਕਮ ਦਿੱਤੇ ਗਏ ਨੇ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾ ਸਕੇ, ਜਿਸ ਨੂੰ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਮੁੱਖ ਸੇਵਾਦਾਰ ਬਾਬਾ ਕੇਵਲ ਸਿੰਘ ਚਾਕਰ ਵੱਲੋਂ ਸਮੂਹ ਸੰਗਤ ਅਤੇ ਵੱਖ-ਵੱਖ ਜਥੇਬੰਦੀਆਂ ਨੂੰ ਇਸ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ, ਤਾਂ ਜੋ ਮਨੂਵਾਦੀ ਸੋਚ ਵਾਲੀਆਂ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੱਸ ਰਹੇ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸੰਗਤਾਂ ਦੇ ਸਨਮੁਖ ਇੱਕ ਬਹੁਤ ਹੀ ਦੁੱਖ ਦੀ ਸੂਚਨਾ ਲੈ ਕੇ ਹਾਜ਼ਰ ਹੋਏ ਹਾਂ। ਗੁਰੂ ਕੇ ਪਿਆਰਿਓ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਚੰਡੀਗੜ੍ਹ ਵਿਖੇ ਵਿਕਾਸ ਨਗਰ ਮੌਲੀ ਵਿਖੇ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਨਾਲ ਸੰਬੰਧਿਤ ਸਥਾਨ ਸਰਕਾਰ ਨੇ ਢਾਉਣ ਦਾ ਜਿਹੜਾ ਜ਼ਾਲਮਾਨਾ ਜਿਹੜਾ ਹੁਕਮ ਹੈ, ਉਹ ਜਾਰੀ ਕੀਤਾ ਹੈ। ਗੁਰੂ ਕੇ ਪਿਆਰਿਓ, ਕਦੇ ਪੜ੍ਹਦੇ ਹੁੰਦੇ ਸੀ ਇਤਿਹਾਸ ਵਿੱਚ ਕਿ ਬਾਬਰ ਆ ਗਿਆ, ਹਮਾਯੂੰ ਆ ਗਿਆ, ਖਿਲਜੀ ਆ ਗਿਆ, ਜਿਨ੍ਹਾਂ ਨੇ ਬੜੇ ਬੜੇ ਭਾਰਤ ਦੇ ਵਿੱਚ ਤੀਰਥ ਦੇ ਸਥਾਨ ਢਾਹ ਦਿੱਤੇ, ਜਿਨ੍ਹਾਂ ਨੇ ਕਦੇ ਮੰਦਰ ਢਾਏ, ਕਦੇ ਹਰਿਮੰਦਰ ਸਾਹਿਬ ਤੇ ਹਮਲਾ ਕਰ ਦਿੱਤਾ। ਸੋ ਇਦਾਂ ਦੇ ਇਤਿਹਾਸ ਦੁੱਖ ਭਰੇ ਪੜ੍ਹਦੇ ਹੁੰਦੇ ਸੀ, ਅੱਜ ਸਾਡੇ ਅੱਖਾਂ ਦੇ ਸਾਹਮਣੇ ਵਰਤ ਰਹੇ ਨੇ। ਤੁਗਲਕਾਬਾਦ ਢਾਇਆ ਗਿਆ, ਬੜੇ ਰੋਸ ਪ੍ਰਦਰਸ਼ਨ ਧਰਨੇ ਲਾਏ ਗਏ, ਪਰ ਅਸਰ ਉਹਦਾ ਕੁਝ ਨਾ ਪ੍ਰਾਪਤ ਹੋਇਆ। ਇਸ ਦੇ ਲੜੀ ਵਿੱਚ ਸਰਕਾਰ ਨੇ ਹੋਰ ਅੱਗੇ ਜ਼ੁਲਮ ਕਰਦਿਆਂ ਵਿਕਾਸ ਨਗਰ ਮੌਲੀ ਵਿਖੇ ਚੰਡੀਗੜ੍ਹ ਵਿੱਚ ਸਥਿਤ ਹੈ ਜੋ, ਉੱਥੇ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਨਾਲ ਸੰਬੰਧਿਤ ਜਿਹੜਾ ਸਥਾਨ ਹੈ, ਉਹ ਢਾਉਣ ਦਾ ਜ਼ਾਲਮਾਨਾ ਜਿਹੜਾ ਹੁਕਮ ਹੈ, ਉਹ ਸੁਣਾਇਆ ਹੈ। ਗੁਰੂ ਕੇ ਪਿਆਰਿਓ, 30 ਜੂਨ ਨੂੰ 10 ਵਜੇ ਸਾਰੇ ਹੰਭਲਾ ਮਾਰੋ, ਪਿੰਡਾਂ ਦੇ ਪਿੰਡ, ਨਗਰਾਂ ਦੇ ਨਗਰ, ਸ਼ਹਿਰਾਂ ਦੇ ਸ਼ਹਿਰ, ਚੰਡੀਗੜ੍ਹ ਵਿਕਾਸ ਨਗਰ ਮੌਲੀ ਵਿਖੇ ਪਹੁੰਚੋ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਵਿਸ਼ਵਾਸ ਕਰਦੇ ਨੇ, ਭਾਵ ਸਿੱਖ ਨੇ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੇ, ਆਓ ਹੰਭਲਾ ਮਾਰੀਏ। ਗੁਰੂ ਕੇ ਪਿਆਰਿਓ, ਇਹ ਜਿਹੜੀ ਅੱਗ ਹੈ, ਇਹ ਦੇਖੋ ਦਿੱਲੀ ਤੋਂ ਲੱਗਦੀ ਲੱਗਦੀ ਹੁਣ ਚੰਡੀਗੜ੍ਹ ਆ ਪਹੁੰਚੀ, ਇਹ ਤੁਹਾਡੇ ਘਰਾਂ ਤੱਕ ਪਹੁੰਚਣ ਨੂੰ ਇਹਨੂੰ ਦੇਰ ਨਹੀਂ ਲੱਗਣੀ। ਸੋ ਗੁਰੂ ਕੇ ਪਿਆਰਿਓ, ਇਹਨਾਂ ਹੀ ਸਰਕਾਰਾਂ ਨੇ ਮੰਗੂਮਾਂ ਢਾਇਆ, ਜੋ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਸੰਬੰਧਿਤ ਸੀ। ਗਿਆਨ ਗੋਦਰੀ ਢਾਹ ਛੱਡਿਆ, ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਸੰਬੰਧਿਤ ਸੀ। ਡਾਂਗਵਾ ਢਾਹ ਦਿੱਤਾ, ਜੋ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਾਲ ਸੰਬੰਧਿਤ ਸੀ। ਅਨੇਕਾਂ ਸਥਾਨ ਢਾਹ ਦਿੱਤੇ ਗਏ। ਹੁਣ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਸਥਾਨ ਢਾਹਣ ਦੀ ਤਿਆਰੀ ਕਰ ਰਹੀ ਹੈ।
ਮੇਰਾ ਤਾਂ ਇਦਾਂ ਖਿਆਲ ਹੈ ਕਿ ਸਾਨੂੰ ਇਹ ਸਰਕਾਰ ਟੈਸਟ ਡੋਜ਼ ਸਾਡੇ ਲਾ ਕੇ ਵੇਖਦੀ ਹੈ ਵੀ ਇਹ ਲੋਕ ਸੁੱਤੇ ਪਏ ਜਾਂ ਜਾਗਦੇ ਆ। ਆਓ ਜਾਗਦੀ ਜ਼ਮੀਰ ਹੋਣ ਦਾ, ਜਾਗਦੇ ਹੋਣ ਦਾ ਸਬੂਤ ਦਈਏ। 30 ਜੂਨ 10 ਵਜੇ ਵਿਕਾਸ ਨਗਰ ਚੰਡੀਗੜ੍ਹ ਮੌਲੀ ਵਿਖੇ ਪਹੁੰਚ ਕੇ ਇਸ ਗੱਲ ਦਾ ਸਰਕਾਰ ਨੂੰ ਜਤਾਈਏ ਕਿ ਇਹ ਸਥਾਨ ਸਾਡਾ ਹੈ, ਅਸੀਂ ਢਾਣਾ ਤਾਂ ਦੂਰ, ਇਹਨੂੰ ਝਰੀਟ ਤੱਕ ਨਹੀਂ ਮਾਰਨ ਦੇਵਾਂਗੇ। ਜਿਹੜਾ ਇਹ ਧਰਨਾ ਪ੍ਰਦਰਸ਼ਨ ਹੋਊਗਾ, ਇਹ ਸ਼ਾਂਤਮਈ ਹੋਊਗਾ। ਇਹਦੇ ਵਿੱਚ ਕਾਨੂੰਨ ਜਿਹੜਾ ਹੈ, ਕਿਉਂਕਿ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਕਾਨੂੰਨ ਹੈ, ਅਸੀਂ ਸਤਿਕਾਰ ਕਰਦੇ ਹਾਂ। ਸੋ ਅਸੀਂ ਸੰਘਰਸ਼ ਕਰਨਾ, ਧਰਨਾ ਕਰਨਾ, ਪ੍ਰਦਰਸ਼ਨ ਕਰਨਾ ਸਾਡਾ ਮੁੱਢਲਾ ਹੱਕ ਹੈ, ਸਾਡਾ ਰਾਈਟ ਹੈ, ਸਾਡਾ ਫੰਡਾਮੈਂਟਲ ਰਾਈਟ ਹੈ। ਆਓ ਕਾਨੂੰਨ ਵਿੱਚ ਰਹਿ ਕੇ, ਜੋਸ਼ ਨੂੰ ਹੋਸ਼ ਨਾਲ ਰੱਖ ਕੇ, ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਤਾ ਦਈਏ ਕਿ ਇਸ ਜੋ ਸਾਡਾ ਸਥਾਨ ਹੈ, ਅਸੀਂ ਇਹਨੂੰ ਹੱਥ ਨਹੀਂ ਲਾਉਣ ਦੇਵਾਂਗੇ। ਸ੍ਰੀ ਖੁਰਾਲਗੜ੍ਹ ਸਾਹਿਬ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇੱਕ ਟੈਂਪੂ ਲੰਗਰ ਦਾ ਇੱਥੋਂ ਬਣਿਆ ਹੋਇਆ ਚੰਡੀਗੜ੍ਹ ਵਿਖੇ ਪਹੁੰਚੇਗਾ। ਸੋ ਤੁਸੀਂ ਵੀ ਸੰਗਤ ਜੀ ਕਿਰਪਾ ਕਰੋ, ਸਾਰੇ ਆਓ, ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮਦਦ। ਚੰਡੀਗੜ੍ਹ ਵਿਕਾਸ ਨਗਰ ਮੌਲੀ ਵਿਖੇ 30 ਜੂਨ ਨੂੰ 10 ਵਜੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।